ਭਾਰਤ ਸੰਚਾਰ ਨਿਗਮ ਲਿਮਟਿਡ ਆਪਣੇ ਕਿਫਾਇਤੀ ਰੀਚਾਰਜ ਪਲਾਨਾਂ ਲਈ ਜਾਣੀ ਜਾਂਦੀ ਹੈ। ਹਾਲ ਹੀ ਵਿੱਚ BSNL ਨੇ ਇੱਕ ਨਵਾਂ ਪ੍ਰੀਪੇਡ ਰੀਚਾਰਜ ਪਲਾਨ ਲਾਂਚ ਕੀਤਾ ਹੈ, ਜਿਸ ਦੀ ਕੀਮਤ 91 ਰੁਪਏ ਹੈ। ਇਸ ਪਲਾਨ ਤਹਿਤ ਯੂਜ਼ਰ ਨੂੰ 90 ਦਿਨਾਂ ਦੀ ਲੰਬੀ Validity ਮਿਲੇਗੀ, ਜੋ ਇਸ ਨੂੰ ਖਾਸ ਬਣਾਉਂਦੀ ਹੈ। ਕੀਮਤ 91 ਰੁਪਏ, Validity 90 ਦਿਨ। ਕਾਲਾਂ ਅਤੇ SMS। ਉਪਭੋਗਤਾ ਕਾਲਾਂ ਅਤੇ SMS ਪ੍ਰਾਪਤ ਕਰਨ ਦੇ ਯੋਗ ਹੋਣਗੇ, ਪਰ ਕਾਲ ਜਾਂ SMS ਕਰਨ ਵਿੱਚ ਅਸਮਰਥ ਹੋਣਗੇ। ਕਿਉਂ ਖਾਸ ਹੈ BSNL ਦਾ ਇਹ ਪਲਾਨ? BSNL ਦਾ ਇਹ ਪਲਾਨ ਉਹਨਾਂ ਉਪਭੋਗਤਾਵਾਂ ਲਈ ਸਭ ਤੋਂ ਵਧੀਆ ਹੈ ਜੋ ਆਪਣੇ ਸਿਮ ਨੂੰ ਕਿਰਿਆਸ਼ੀਲ ਰੱਖਣਾ ਚਾਹੁੰਦੇ ਨੇ, ਖਾਸ ਕਰਕੇ ਸੈਕੰਡਰੀ ਸਿਮ ਲਈ। ਜਦੋਂ ਕਿ Jio, Airtel ਅਤੇ Vodafone ਵਰਗੀਆਂ ਹੋਰ ਪ੍ਰਾਈਵੇਟ ਕੰਪਨੀਆਂ ਕੋਲ ਇਸ ਕੀਮਤ ਤੇ 3 ਮਹੀਨਿਆਂ ਦੀ Validity ਵਾਲਾ ਕੋਈ ਵਿਕਲਪ ਨਹੀਂ ਹੈ। ਇਹ ਪਲਾਨ ਉਹਨਾਂ ਲਈ ਖਾਸ ਤੌਰ ਤੇ ਕਿਫਾਇਤੀਮੰਦ ਹੈ ਜੋ ਜ਼ਿਆਦਾ ਖਰਚ ਕੀਤੇ ਬਿਨਾਂ ਆਪਣੇ ਸਿਮ ਦੀ Validity ਵਧਾਉਣਾ ਚਾਹੁੰਦੇ ਨੇ। ਇਸ ਨਵੇਂ 91 ਰੁਪਏ ਵਾਲੇ ਪਲਾਨ ਦੇ ਨਾਲ BSNL ਨੇ ਕਿਫਾਇਤੀ ਰੀਚਾਰਜ ਵਿਕਲਪਾਂ ਵਿੱਚ ਹੋਰ ਵਿਭਿੰਨਤਾਵਾਂ ਨੂੰ ਜੋੜਿਆ ਹੈ, ਜੋ ਟੈਲੀਕਾਮ ਮਾਰਕੀਟ ਵਿੱਚ ਆਪਣੀ ਸਥਿਤੀ ਨੂੰ ਮਜ਼ਬੂਤ ਕਰੇਗਾ।